ਡਾਕਟਰ ਗੰਡਾ ਸਿੰਘ ਦੇ ਪੁਰਾਣੇ ਇਤਿਹਾਸਕ ਦਸਤਾਵੇਜ਼ਾਂ ਦੀ ਵਿਸਥਾਰਤ ਡੂੰਘੀ ਖੋਜ ਪੜਤਾਲ ਸਿੱਧ ਕਰਦੀ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਅਮਲੀ ਜ਼ਿੰਦਗੀ ਨਿਹਾਇਤ ਪਵਿੱਤਰ, ਧਰਮ ਨਿਰਪੇਖ, ਨਿਆਂ-ਯੁਕਤ ਅਤੇ ਸਰਬੱਤ ਦੇ ਭਲੇ ਨੂੰ ਸਮਰਪਿਤ ਸੀ। ਜੰਗ ਦੌਰਾਨ ਵੈਰੀਆਂ ਦੀਆਂ ਇਸਤਰੀਆਂ ਦੀ ਇੱਜ਼ਤ ਮਹਿਫੂਜ਼ ਰੱਖਣ ਦੀਆਂ ਸਖ਼ਤ ਹਦਾਇਤਾਂ ਸਨ ਅਤੇ ਕਿਧਰੇ ਵੀ ਕਿਸੇ ਦੇ ਧਾਰਮਿਕ ਅਸਥਾਨਾਂ ਦੀ ਬੇਹੁਰਮਤੀ ਨਹੀਂ ਸੀ ਕੀਤੀ ਗਈ। ਉਸ ਨੇ ਆਪਣੇ ਆਪ ਨੂੰ ਕਦੇ ਵੀ ਗੁਰੂ ਨਹੀਂ ਅਖਵਾਇਆ। ਦਰਬਾਰ ਸਾਹਿਬ ਵਿੱਚ ਗਦੈਲਾ ਲਾ ਕੇ ਬੈਠਣ ਦੀ ਤੋਹਮਤ ਵਿੱਚ ਕੋਈ ਸੱਚਾਈ ਨਹੀਂ, ਕਿਉਂਕਿ ਉਹ ਤਾਂ ਅੰਮ੍ਰਿਤਸਰ ਜਾ ਹੀ ਨਹੀਂ ਸੀ ਸਕਿਆ। ਫਤਿਹ ਦਰਸ਼ਨ ਦੇ ਜੈਕਾਰੇ ਸੰਬੰਧੀ ਗੁਰੂ ਪੰਥ ਦਾ ਫੈਸਲਾ ਉਸ ਨੇ ਪੂਰੀ ਨਿਮਰਤਾ ਅਤੇ ਇਮਾਨਦਾਰੀ ਨਾਲ ਕਬੂਲਿਆ। ਉਸ ਦੀ ਹਯਾਤੀ ਦੌਰਾਨ ਕੋਈ ਵੱਖਰੀ ਸੰਪਰਦਾਇ ਨਹੀਂ ਬਣੀ, ਚਾਹੇ ਮਾਮੂਲੀ ਮਤਭੇਦ ਤਾਂ ਕਿਧਰੇ ਵੀ ਵੇਖੇ ਜਾ ਸਕਦੇ ਹਨ। ਬਾਬਾ ਜੀ ਦੀ ਉੱਚੀ ਮਾਨਸਿਕ ਅਤੇ ਆਤਮਿਕ ਅਵਸਥਾ ਨੇ ਸਾਰਿਆਂ ਸਿੰਘਾਂ ਨੂੰ ਸ਼ਹੀਦੀਆਂ ਦੇ ਅੰਤਮ ਪਲਾਂ ਤੱਕ ਇਸ ਲੜੀ 'ਚ ਪਰੋਈ ਰੱਖਿਆ ਅਤੇ ਕਿਸੇ ਇੱਕ ਨੇ ਵੀ ਆਪਣੀ ਜਾਨ ਬਚਾਉਣ ਖਾਤਰ ਪਿੱਠ ਨਹੀਂ ਦਿਖਾਈ। ਕੇਵਲ ਬਾਬਾ ਵਿਨੋਦ ਸਿੰਘ ਹੀ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਜੰਗੀ ਦਾਅ-ਪੇਚਾਂ ਦੇ ਮਤਭੇਦ ਕਰਕੇ ਨਿਕਲ ਆਏ ਸਨ। ਕਿਸੇ ਧਾਰਮਿਕ ਜਾਂ ਕੋਈ ਹੋਰ ਮਸਲੇ ਪਰ ਵਖਰੇਵਾਂ ਉੱਕਾ ਨਹੀਂ ਸੀ। ਬਾਬਾ ਬੰਦਾ ਸਿੰਘ ਦੇ ਬਹੁਮੁਖੀ ਗੁਣਾਂ, ਦਲੇਰੀ, ਬਹਾਦਰੀ, ਨਿਆਂ ਪੱਖੀ ਪ੍ਰਬੰਧਕੀ ਅਤੇ ਸੰਸਥਾਗਤ ਮਕਬੂਲੀਅਤ ਦੀ ਸਾਰੇ ਇਤਿਹਾਸਕਾਰ ਦਾਦ ਦਿੰਦੇ ਹਨ ਤੇ ਖਾਫੀ ਖਾਂ ਵਰਗਾ ਕੱਟੜ ਅਤੇ ਪੱਖਪਾਤੀ ਲਿਖਾਰੀ ਵੀ ਉਹਨਾਂ ਦੀ ਤਾਰੀਫ਼ ਕਰਦਾ ਹੈ। ਡਾਕਟਰ ਸਾਹਿਬ ਅਮੀਨ ਦੌਲਾ ਦਸਤੂਰੁਲ ਇਨਸ਼ਾ ਦਾ ਹਵਾਲਾ ਦਿੰਦਿਆਂ ਲਿਖਦੇ ਹਨ ਕਿ ਬਾਬਾ ਬੰਦਾ ਸਿੰਘ ਸਾਰਿਆਂ ਵਰਗਾਂ ਦੇ ਮਨ ਆਪਣੀਆਂ ਰੁਚੀਆਂ ਵੱਲ ਮੋਹ ਲੈਂਦਾ ਸੀ। ਭਾਵੇਂ ਕੋਈ ਹਿੰਦੂ ਹੋਵੇ ਜਾਂ ਮੁਸਲਮਾਨ, ਜੋ ਵੀ ਉਸ ਨੂੰ ਮਿਲਦਾ, ਇਹ ਉਸ ਨੂੰ ਪਿਆਰ ਸਤਿਕਾਰ ਨਾਲ ਸਿੰਘ ਕਰਕੇ ਬੁਲਾਉਂਦਾ, ਜਿਸ ਕਰਕੇ ਹਿੰਦੂਆਂ ਅਤੇ ਮੁਸਲਮਾਨਾਂ ਦੀ ਭਾਰੀ ਗਿਣਤੀ ਨੇ ਸਿੰਘਾਂ ਦਾ ਧਰਮ ਧਾਰਨ ਕਰਕੇ ਬਾਬਾ ਬੰਦਾ ਸਿੰਘ ਦਾ ਸਾਥ ਦੇਣ ਦੇ ਪੱਕੇ ਵਾਅਦੇ ਕੀਤੇ। ਉਸ ਨੇ ਸਰਹੰਦ ਵਿੱਚ ਸ਼ਿਵਾਲਿਕ ਪਹਾੜੀਆਂ ਦੇ ਆਪਣੇ ਕੱਟੜ ਤੋਂ ਕੱਟੜ ਵੈਰੀਆਂ ਨੂੰ ਵੀ ਮਾਫ਼ ਕਰ ਦੇਣ ਅਤੇ ਉਹਨਾਂ ਦੇ ਇਲਾਕੇ ਛੱਡ ਦੇਣ ਦਾ ਯਕੀਨ ਦਿੱਤਾ, ਜੇ ਉਹ ਉਸ ਦੀ ਇੱਛਾ ਪ੍ਰਵਾਨ ਕਰ ਲੈਣ। ਕਿਸੇ ਵੀ ਬੇਕਸੂਰ ਮੁਸਲਮਾਨ ਨੂੰ ਕੇਵਲ ਉਸ ਦੇ ਮੁਸਲਮਾਨ ਹੋਣ ਕਰਕੇ ਤੰਗ ਨਹੀਂ ਕੀਤਾ। ਚਾਹੇ ਦਸ ਦਸੰਬਰ ਸਤਾਰਾਂ ਸੌ ਦਸ ਨੂੰ ਬਾਦਸ਼ਾਹ ਬਹਾਦਰ ਸ਼ਾਹ ਨੇ ਸਿੰਘਾਂ ਵਿਰੁੱਧ ਹੁਕਮ ਜਾਰੀ ਕਰ ਦਿੱਤਾ ਸੀ ਕਿ ਜਿੱਥੇ ਵੀ ਕੋਈ ਸਿੰਘ ਮਿਲੇ, ਕਤਲ ਕਰ ਦਿੱਤਾ ਜਾਵੇ, ਫਿਰ ਵੀ ਬਾਬਾ ਬੰਦਾ ਸਿੰਘ ਨੇ ਮੁਗ਼ਲ ਰਾਜ ਵਿਰੁੱਧ ਜੰਗ ਨੂੰ ਧਾਰਮਿਕ ਲੜਾਈ ਦਾ ਰੰਗ ਨਹੀਂ ਚੜ੍ਹਨ ਦਿੱਤਾ। ਇਹ ਤਾਂ ਨਿਰੋਲ ਰਾਜਸੀ ਅੰਦੋਲਨ ਸੀ, ਜਿਸ ਵਿੱਚ ਕੇਵਲ ਕਲਾਨੌਰ ਇਲਾਕੇ ਦੇ ਹੀ ਪੰਜ ਹਜ਼ਾਰ ਮੁਸਲਮਾਨ ਉਸ ਦੀ ਫ਼ੌਜ ਵਿੱਚ ਭਰਤੀ ਹੋਏ ਸਨ। ਸਿੰਘਾਂ ਨੇ ਹਿੰਦੂਆਂ ਦੀ ਆਜ਼ਾਦੀ ਲਈ ਯੁੱਧ ਸ਼ੁਰੂ ਕੀਤਾ ਸੀ, ਪਰ ਕਿਸੇ ਇੱਕ ਵੀ ਉੱਘੇ ਹਿੰਦੂ ਨੇ ਉਹਨਾਂ ਦੀ ਇਮਦਾਦ ਨਹੀਂ ਕੀਤੀ, ਬਲਕਿ ਉਹਨਾਂ ਦੇ ਵੱਡੇ-ਵੱਡੇ ਸਾਰੇ ਰਾਜੇ ਮੁਗ਼ਲਾਂ ਦੀ ਸਹਾਇਤਾ ਲਈ ਸਿੰਘਾਂ ਵਿਰੁੱਧ ਆਪਣੇ ਲਾਓ-ਲਸ਼ਕਰ ਸਮੇਤ ਚੜ੍ਹ ਆਏ। ਰਾਜਾ ਅਜੀਤ ਸਿੰਘ ਜੋਧਪੁਰੀਆ, ਰਾਜਾ ਜੈ ਸਿੰਘ ਜੋਧਪੁਰੀਆ, ਰਾਜਾ ਚਤਰਸਾਲ ਬੁੰਦੇਲਾ, ਚੂੜਮਾਨ ਜਾਟ, ਗੋਪਾਲ ਸਿੰਘ ਭਦਾਵੜੀਆ, ਉਦਿੱਤ ਸਿੰਘ ਬੁੰਦੇਲਾ, ਬਚਨ ਸਿੰਘ ਕਛਵਾਹਾ, ਸ਼ਿਵਾਲਿਕ ਪਹਾੜਾਂ ਦੇ ਰਾਜੇ ਆਦਿ ਸਭ ਸਿੰਘਾਂ ਦੇ ਵਿਰੁੱਧ ਆ ਜੁੜੇ ਸਨ, ਪਰ ਬਾਬਾ ਬੰਦਾ ਸਿੰਘ ਨੇ ਲੜਾਈ ਨੂੰ ਸਾਂਝੇ ਜਨਤਕ ਦੇ ਰੂਪ ਵਿੱਚ ਹੀ।
ਧਾਰਮਿਕ ਉਦਾਰਤਾ ਅਤੇ ਨਿਰਪੱਖਤਾ ਸਹਿਤ ਨਜਿੱਠਿਆ, ਕਿਉਂਕਿ ਉਹ ਤਾਂ ਜ਼ੁਲਮ ਅਨਿਆਂ ਦੇ ਵਿਰੁੱਧ ਮਨੁੱਖੀ ਹਿੱਤਾਂ ਦੀ ਰਾਖੀ ਲਈ ਜੂਝ ਰਿਹਾ ਸੀ, ਜਿਸ ਤਰ੍ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਹੁਕਮ ਦਿੱਤਾ ਸੀ। ਇਸ ਤਰ੍ਹਾਂ ਲਗਭਗ ਇੱਕ ਹਜ਼ਾਰ ਸਾਲ ਦੀ ਵਿਦੇਸ਼ੀ ਰਾਜਨੀਤਿਕ ਗੁਲਾਮੀ ਅਤੇ ਸਮਾਜਿਕ ਧਾਰਮਿਕ ਪ੍ਰਤੀ ਪਰਾਧੀਨਤਾ ਪਰਾਧੀਨਤਾ ਦੀਆਂ ਜੰਜੀਰਾਂ ਤੋੜਨ ਲਈ ਜਿਹੜਾ ਸੰਘਰਸ਼ ਗੁਰੂ ਨਾਨਕ ਸਾਹਿਬ ਨੇ ਆਰੰਭਿਆ ਸੀ, ਦਸ਼ਮੇਸ਼ ਪਿਤਾ ਵੱਲੋਂ ਥਾਪੇ ਖਾਲਸਾ ਜੀ ਦੇ ਪ੍ਰਥਮ ਜਥੇਦਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਜਿੱਤ ਮਗਰੋਂ ਲੋਹਗੜ੍ਹ ਨੂੰ ਆਪਣੇ ਅਧੀਨ ਇਲਾਕੇ ਦੀ ਰਾਜਧਾਨੀ ਸਥਾਪਤ ਕਰਕੇ ਅਤੇ ਬਾਦਸ਼ਾਹਤ ਦੀ ਪੱਕੀ ਨਿਸ਼ਾਨੀ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਦੇ ਨਾਉਂ 'ਤੇ ਸਿੱਕਾ ਜਾਰੀ ਕਰਕੇ ਸਵਦੇਸ਼ੀ ਲੋਕਮੁਖੀ ਰਾਜਤੰਤਰ ਦੀ ਨੀਂਹ ਰੱਖਣ ਦਾ ਮਾਣ ਪ੍ਰਾਪਤ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।